ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਫੇਰ ਆਪਾਂ ਪਿੰਡ ਜਿਉਂਦ ਆਏ ਆ ਜੀ, ਬਾਈ ਸੁਖਵਿੰਦਰ ਕੋਲੇ ਆਏ ਆ ਤੇ ਅੱਜ ਆਪਾਂ ਦੋ ਜਾਨਵਰ ਤੁਹਾਨੂੰ ਦਿਖਾਵਾਂਗੇ ਤੇ ਦਿਖਾਵਾਂਗੇ ਕੋਕਾ ਪੀਸ ਹੀ, ਠੀਕ ਹੈ ਜੀ। ਤੇ ਗੱਲਬਾਤ ਬਾਈ ਨਾਲ ਕਰਾਵਾਂ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਬੂਟੇ।
ਹੋਰ ਠੀਕ ਠਾਕ ਆ ਵੀਰੇ?
ਵਧੀਆ ਬਾਈ, ਵਧੀਆ।
ਕੰਮ ਕਾਰ ਠੀਕ ਆ?
ਵਧੀਆ ਬਾਈ।
ਪਹਿਲਾਂ ਤਾਂ ਨਾਮ ਬੋਲ ਵੀਰੇ ਆਪਣਾ।
ਨਾਂ ਸੁਖਵਿੰਦਰ ਸਿੰਘ ਆ ਬਾਈ, ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ।
ਠੀਕ ਆ। ਤੇ
10 ਕਿਲੋਮੀਟਰ ਰਾਮਪੁਰਾ, 8 ਕਿਲੋਮੀਟਰ ਤਪਾ ਸ਼ਹਿਰ ਆ। ਨੇੜੇ ਦੇ ਪਿੰਡ ਘੜੇਲਾ, ਘੜੇਲੀ, ਬੱਲੋ ਬਜੜਾ ਰਹਿ ਜਾਂਦੇ ਆਪਾਂ ਨੂੰ।
ਠੀਕ ਆ ਵੀਰੇ। ਤੇ ਉਹਦੇ ਇੱਕ ਆਪਾਂ ਤੋਕੜ ਤੇ ਇੱਕ ਤਾਜੀ ਗਾਂ ਦੀ ਵੀਡੀਓ ਕਵਰ ਕੀਤੀ, 2 ਕੁ ਦਿਨ ਹੋ ਗਏ ਸੇਲ?
ਹਾਂ ਬਾਈ, ਹਾਂ।
ਤੇ ਅੱਜ ਆਪਾਂ ਫਿਰ ਦੋ ਨਗ ਦਿਖਾਉਣੇ ਆ।
ਦੋ ਦਿਖਾਉਣਾ ਵੀ, ਇੱਕ ਬੈੜ, ਝੋਟੀ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਬੱਛੀ ਦੇਖੀ ਜਾਂਦੇ ਆ ਵੀਰੇ, ਤੇ ਗੱਲ ਜੇ ਆਪਾਂ ਇਹਦੇ ਬਾਰੇ ਕਰ ਲਈਏ ਹਨਾ, ਲੇਖਾ ਮੁੱਕਿਆ ਪਿਆ, ਇੰਨੀ ਸੋਹਣੀ।
ਤੇ ਮੁੱਕੀਆਂ ਪਈਆਂ ਬਾਈ, ਤੇ ਕਿਸੇ ਪਾਸਿਓਂ ਆਤਰਾ ਨਹੀਂ।
ਦੰਦੋਂ ਕਿਵੇਂ ਆ ਵੀਰੇ?
ਦੰਦੋਂ ਦੋਂਦੀ ਆ।
ਦੰਦੋਂ ਦੋ ਦੰਦ ਆ। ਤੇ ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਇਹਦੇ ਬਾਈ 15 ਦਿਨ ਪੈਂਡਿੰਗ ਆ।
ਠੀਕ ਆ। ਤੇ ਕਿੰਨਾ ਕੁ ਦੁੱਧ ਕੱਢ ਦੂਗੀ ਬਾਈ ਇਹ?
30 ਪਲੱਸੋਂ ਚੱਲਣਾ ਇਹਨੇ।
ਠੀਕ ਆ, ਲਿਆਓ ਜੀ ਇਹਨੂੰ ਬਾਹਰ ਨੂੰ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਬੱਛੀ ਪ੍ਰਿੰਟ ਦੀ ਫੁੱਲ, ਕੱਦ ਦੀ ਫੁੱਲ, ਠੀਕ ਆ ਜੀ, ਕੁਆਲਿਟੀ ਪੂਰੀ ਫੁੱਲ, ਢਿੱਲਾਂ ਢੁੱਲਾਂ। 15 ਦਿਨ ਪੈਂਡਿੰਗ ਪਏ ਆ ਹਜੇ ਇਹਦੇ ਤੇ। 15 ਦਿਨ ਦੇਖੋ, 15 ਦਿਨਾਂ ਨੂੰ ਬੱਛੀ ਤੋਂ ਲੇਵਾ ਲੈ ਕੇ ਨਹੀਂ ਖੜਿਆ ਜਾਣਾ ਤੇ ਕੁਆਲਿਟੀ ਵਾਲੀ ਬੱਛੀ ਹੈਗੀ। ਤੇ ਜੇ ਕਿਸੇ ਦੇ ਘਰੇ ਜਾ ਵੜੀ, ਚੰਗਾ ਫਾਰਮ ਤਿਆਰ ਕਰ ਦੇਣਾ ਇਹਨੇ।
ਮੇਲੇ ਵਾਲੀ ਆ।
ਸ਼ੋਅ ਕੁਆਲਿਟੀ ਵਾਲੀ ਜਮਾ ਜੀ। ਆ ਲਿਓ ਜੀ, ਕਿਉਂਕਿ ਪੋਲਾਂ ਪਾਲਾਂ ਬੜੀਆਂ ਪਈਆਂ ਹਨਾ, ਢਿੱਲਾਂ ਹਜੇ।
ਬਾਈ ਢਿੱਲਾਂ ਦਾ ਲਟ ਕੇ ਸੂਣਾ।
ਆ ਦੇਖੋ ਜੀ।
ਮੇਲੇ ਵਾਲੀ ਆ, ਸ਼ੋਅ ਕੁਆਲਿਟੀ ਰਿੰਗਾਂ 'ਚ ਖੜਨਾ।
ਨਹੀਂ ਹੈਗੀ ਆ ਵੀਰੇ, ਹੈਗੀ ਆ। ਡੱਬ ਜਿੱਥੇ ਜਿੱਥੇ ਕਿਸੇ ਨੇ ਸਾਂਭਣ ਦੀ ਵੀ ਕਸਰ ਨਹੀਂ ਛੱਡੀ ਹਨਾ ਬਾਈ, ਗੱਲ ਬਣਾਈ ਪਈ ਆ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ ਤੇ ਪੂਰੀ ਹੱਡਾਂ ਪੈਰਾਂ ਦੀ ਮਜ਼ਬੂਤ, ਰੀੜ੍ਹ ਦੀ ਹੱਡੀ ਦੀ ਮਜ਼ਬੂਤ ਤੇ ਸਟ੍ਰੇਟ ਕੰਗਰੋੜ ਆ ਇਹਦੀ, ਕੋਈ ਉਵੇਂ ਨਹੀਂ ਵੀ ਤਾਂਹ ਨੂੰ ਚੱਕਵੀਂ ਆ। ਤੇ ਹੱਥ ਹੁੱਥ ਫੇਰੀਂ ਵੀਰੇ ਇਹਦੇ।
ਹਾਂ ਬਾਈ।
ਕਰਾਈ ਚੱਕ, ਕੋਈ ਇਹੋ ਜਿਹਾ ਟੈਨਸ਼ਨ ਵਾਲੀ ਗੱਲ ਹੀ ਨਹੀਂ। ਓਕੇ ਜੀ, ਓਕੇ। ਢਿੱਲਾਂ ਦੇਖੋ, ਹੱਥ ਥੱਲੇ ਤਾਂ ਬੋਰੇ ਹੀ ਬੰਨ੍ਹ ਦੇਣਾ ਇਹਨੇ ਜਿੱਦੇ ਨੂੰ ਸੂਣਾਗਾ।
ਲਟ ਕੇ ਸੂਣਾ ਨੇ।
ਲਟ ਕੇ। ਤੇ ਵੀਰੇ, ਕਿੰਨਾ ਦੁੱਧ ਕੱਢ ਦੂਗੀ ਪਹਿਲੀ ਵੀਰੇ?
ਦੁੱਧ ਬਾਈ 30 32 ਕਿਲੋ ਮੰਨ ਕੇ ਲੈ ਬੰਦਾ, ਐ ਨਹੀਂ ਪਤਾ ਵੀ 40 ਨੂੰ ਮੂੰਹ ਮਾਰ ਜੇ।
ਤੇ 15 ਦਿਨ ਬਾਕੀ ਹੈ ਨਾ?
15 ਦਿਨ ਪੈਂਡਿੰਗ ਆ ਬਾਈ ਅਜੇ।
ਤੇ ਕਿੰਨੇ ਦਿਨ? 15 ਦਿਨ। ਤੇ ਪੈਸੇ ਫਿਰ ਕਿੰਨੇ ਆ ਇਹਦੇ, ਜਮਾ ਜਾਇਜ਼?
ਬਾਈ ਦੇਖ ਬੂਟੇ, ਇਹੋ ਜਿਹੇ ਬੱਚੀਆਂ 1.5-1.5 ਲੱਖ ਮੰਗੀ ਜਾਂਦੇ ਲੋਕ।
ਬੱਛੀ 'ਚ ਕੋਈ ਘਾਟ ਨਹੀਂ।
ਹਾਂ, 1.5-1.5 ਲੱਖ ਮੰਗਦੇ ਆ। ਆਪਾਂ ਨਾ 1.5 ਲੱਖ ਨਾ ਲੱਖ।
ਬਸ ਹਿਸਾਬ ਨਾਲ ਲੈ ਲਓ ਇਹਦੇ ਪੈਸੇ।
95 ਚ ਮਾਣ ਤਾਨ ਕਰਦੇ ਆ।
ਬਾਕੀ ਬੱਛੀ ਵੀ ਦੱਸਦੀ ਆ।
ਹਾਂ, ਕੁਆਲਿਟੀ ਵਾਲੀ ਬਾਈ।
ਆਹ ਦੇਖੋ ਜੀ।
ਹੈਗਾ ਸਾਰਾ ਕੁਝ ਕਰਨ ਵਾਲੀ ਦੇ।
ਤੇ ਬੱਛੀ ਨੇ ਦੁੱਧ ਕੱਢਣਾ ਹੈ, ਨਹੀਂ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਬਾਈ ਇਹ ਕੱਢਣਾ ਹੈ, ਜਿਹਨੂੰ ਪਤਾ ਕੁਆਲਿਟੀ ਦਾ ਉਹਨੇ ਬਾਈ ਦੇਖ ਲੈਣੀ ਆ।
ਉਹਦੀ ਦੇਖ ਲੈਣੀ ਜਮਾ।
ਨਹੀਂ ਹੈਗੀਆਂ ਕੱਲੀਆਂ।
ਤੇ ਬਾਕੀ ਦਾ ਇੱਕ ਇਹ ਭਾਵੇਂ 10 ਸੂਏ ਸੂਵੇ, ਖੁੱਚਾ ਤੋਂ ਤਾਂਹ ਵਾਲਾ ਹੀ ਹਵਾਨਾ ਰੱਖਣਾ ਇਹਨੇ। ਤੇ ਫੇਸ ਕਰੋ ਚੈੱਕ। ਤੇ ਬਾਕੀ ਦਾ ਹੱਡਾਂ ਪੈਰਾਂ ਦੀ ਜਿਹੜੀ ਮਜ਼ਬੂਤ ਆ ਨਾ, ਉਹਨੇ ਹੀ ਦੁੱਧ ਕੱਢਣਾ ਹਨਾ।
ਦਿਖਾ ਦੇ ਲੈ।
ਕੱਦ ਪੂਰਾ ਫੁੱਲ ਤੇ ਬਾਕੀ ਰੀਜਨਲ ਦੋ ਦੰਦ।
ਦੋ ਬਾਈ, ਪੱਟ ਕੇ ਲੈ ਜਿਹੜਾ।
ਠੀਕ ਆ, ਓਕੇ। ਤੇ 95,000 ਚ ਮਾਣ ਤਾਨ ਹੋ ਜਾਣਾ?
ਹਾਂ, ਹਾਂ, ਹਾਂ।
ਤੇ ਕੋਈ ਕਦਰ ਵਾਲਾ ਬੰਦਾ ਹੀ ਲਊ ਹਨਾ?
ਬਾਈ ਜਿਹਨੂੰ ਪਤਾ।
ਤੇ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ, ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਬਾਕੀ ਆ?
12 ਤੋਂ 13 ਦਿਨ ਇਹਦੇ ਬਾਕੀ ਆ ਬੂਟੇ।
ਕੱਚੀ ਆ ਥੋੜੀ ਜਿਹੀ ਹਨਾ ਇਹ ਵੀ?
ਇਹਦੇ ਕਰਕੇ, ਵੱਛੀ ਦੇ ਕਰਕੇ ਪਾਤੀ ਨਾਲ।
Okay, okay, okay.
ਹਾਂ।
ਤੇ ਝੋਟੀ ਸੋਹਣੀ ਸੁਨੱਖੀ ਹੈ ਹਨਾ?
ਪੂਰੀ ਇੱਕ ਨੰਬਰ।
ਚਲੋ ਫਿਰ ਲਿਆਓ ਇਹਨੂੰ ਵੀ ਬਾਹਰ ਨੂੰ। ਥਣਾਂ ਤੇ ਥਣਾਂ ਥੁਣਾਂ ਦੀ ਓਕੇ ਆ ਵੀਰੇ?
12 ਕਿਲੋ ਭਲੂਣ ਨੇ ਕੱਢਿਆ ਪਿਆ। ਮੈਂ ਕਿਹਾ ਬਾਈ ਉਹ ਜੀ ਹੱਥ ਵੀ ਨੀ ਲਾ ਪਿਆ।
ਠੀਕ ਆ, ਓਕੇ। ਤੇ ਥਣਾਂ ਥੁਣਾਂ ਦੀ ਬਾਈ ਕਹਿੰਦਾ ਓਕੇ ਆ। ਤੇ ਬਾਕੀ ਦੇ ਇਹ ਵੀ ਸਿੰਗ ਸੁੰਗ ਕੰਨੀਓਂ ਸ਼ੋਅ ਕੁਆਲਿਟੀ ਕੋਈ ਆ। ਹਾਂ, ਬਾਕੀ ਦੀ ਗੱਲ ਸਮਾਈ ਸਮੂਈ ਕੰਨੀਓਂ ਥੋੜੀ ਜਿਹੀ ਪਹਿਲਾਂ ਘੱਟ ਰਹੀ ਵੀ ਆ ਹਨਾ। ਤੇ ਥਣ ਥੁਣ ਪੂਰਾ ਚੰਗਾ ਲੱਗਿਆ ਤੇ ਚੀਪੇ ਚੂਪੇ ਦੀ ਓਕੇ ਆ ਬਾਈ? ਹੋਰ ਕੋਈ ਧਾਰ ਦੀ ਭਾਰ ਦੀ ਸਾਰੀਆਂ ਗੱਲਾਂ ਗਾਰੰਟੀ?
ਭਾਰ ਦੀ ਆਪਣੀ ਗਾਰੰਟੀ।
ਓਕੇ ਆ, ਕਈ ਵਾਰੀ ਬੰਦਾ ਨਾ ਲੋਕਲ ਲੈ ਜਾਂਦਾ ਮੁੜ ਕੇ। ਠੀਕ ਆ, ਠੀਕ ਆ ਵੀਰੇ। ਤੇ ਬਾਕੀ ਦੀ ਗੱਲ, ਥਣ ਲੇਵਾ ਚੰਗਾ ਕੱਢੂਗੀ ਹਨਾ?
12 ਕਿਲੋ ਭਲੂਣ ਨੇ ਕੱਢਿਆ ਪਿਆ ਨੇ।
13 ਕਹਿ ਕੇ ਦੇ ਦਿਆਂਗੇ ਐਤਕੀਂ?
ਹਾਂ।
ਤੇ ਫੇਸ ਕਰੋ ਚੈੱਕ ਕਿੰਨਾ ਪਿਆਰਾ ਕੱਟੀ ਦਾ। ਆਹ ਦੇਖੋ ਜੀ, ਫੇਸ ਇੱਕ ਨੰਬਰ ਆ। ਤੇ ਵੀਰੇ ਫਿਰ ਇਹਦੇ ਕਿੰਨੇ ਪੈਸੇ ਲੈ ਲੈਣੇ ਆਪਾਂ ਬਸ ਲੈਣ ਵਾਲੇ?
ਤੇ 90 ਚ ਮਾਣ ਤਾਨ ਕਰ।
ਹਾਂ, ਹੁਣ
ਇੱਕ 10 15 ਦੀ ਆ। ਪਰ 90 ਚ ਮਾਣ ਤਾਨ ਹੋ ਜੂ।
ਆਹ ਦੇਖੋ ਜੀ। ਤੇ ਬਾਕੀ ਤਾਂ ਕਿਤੋਂ ਨਹੀਂ ਕੋਈ ਘਾਟ ਹੈ ਨਾ ਇਹ ਚ, ਘਾਟ ਬਸ ਇੱਕੋ ਹੀ ਹੈ ਵੀ ਜਿਹੜੀ 5-4 ਦਿਨ ਲੈਂਦੀ ਹੈਗੀ।
ਕੱਚੀ ਆ ਬਾਜੀ।
ਹਾਂ, ਤੇ ਬਾਕੀ ਸਿੰਗ ਸੁੰਗ ਇੱਕ ਨੰਬਰ, ਝੋਟੀ ਲੱਖ ਦੀ ਕੋਈ ਆ।
ਝੋਲੀ ਬਥੇਰੀ, ਇਹਨੇ ਵੀ ਨਿਖਰਨਾ।
ਨਹੀਂ, ਝੋਲੀ ਕੱਢੂਗੀ।
ਹਾਂ।
ਤੇ ਕਿੰਨਾ, 90?
90,000 ਰੁਪਏ।
ਮਾਣ ਤਾਨ ਹੋ ਜਾਊਗਾ?
ਕਰ ਦਿਆਂਗੇ ਬਾਈ।
ਦੋ ਵੀਰੇ ਨਗ ਸੀ ਦੋਨੇ ਤੁਹਾਨੂੰ ਦਿਖਾਤੇ ਆ, ਚੰਗੀ ਕੁਆਲਿਟੀ ਵਾਲੇ ਆ। ਤੇ ਨੰਬਰ ਫੇਰ ਬੋਲ ਦਿਓ ਜੀ।
76965 ਬਾਈ, 02925।
ਪਿੰਡ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ।
ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਬਾਈਆਂ ਦੇ ਤਪਾ ਮੰਡੀ ਤੇ ਰਾਮਪੁਰਾ ਮੰਡੀ। ਤੇ ਬਾਕੀ ਦੋ ਨਗ ਸੀ ਦੋਨੇ ਤੁਹਾਨੂੰ ਦਿਖਾਤੇ ਆ। ਬਾਕੀ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।